ਅਸਲਾਮ ਵਾਲੇਕੁਮ ਜੀ, ਸਵਾਗਤ ਆਪ ਸਭ ਦਾ ਸਾਡੇ ਚੈਨਲ panjpeersarkar ਤੇ। ਦੁਆ ਫਰਿਆਦ ਕਰਦੇ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਅੱਜ ਪੀਰ ਗਿਆਰ੍ਹਵੀਂ ਵਾਲੀ ਸਰਕਾਰ ਜੀ ਦਾ, Gonspak peer Giyarvin wali sarkar ਜੀ ਦਾ ਕਲਮਾ ਲੈ ਕੇ ਹਾਜ਼ਰ ਹੋਏ ਹਾਂ। ਪੀਰਾਂ ਦੇ ਪੀਰ ਦਸਤਗੀਰ Gonspak peer Giyarvin wali sarkar ਜੀ ਦਾ ਕਲਮਾ ਬੜਾ ਤਾਕਤਵਰ ਕਲਮਾ ਹੈ। ਇਸ ਦੇ ਨਾਲ ਹਰ ਇੱਕ ਕੰਮ ਦੇ ਵਿੱਚ ਤੁਹਾਡੇ ਬਰਕਤ ਪਊਗੀ, ਕਾਰੋਬਾਰ ਖੁੱਲਣਗੇ, ਕੋਈ ਵੀ ਕਿਸੇ ਤਰ੍ਹਾਂ ਦੀ ਨੈਗੇਟਿਵਿਟੀ ਤੁਹਾਡੇ ਘਰ ਦੇ ਵਿੱਚ ਆ, ਕੋਈ ਗੱਲਬਾਤ ਆ, ਕੋਈ ਓਪਰੀ ਬਾਧਾ ਆ, ਕੋਈ ਕੀਲ ਬੰਨਣ ਆ, ਉਹ ਵੀ ਤੁਹਾਡਾ ਦੂਰ ਹੋਊਗਾ ਇਹਦੇ ਨਾਲ। ਉਹ ਕਲਮਾ ਬੜਾ ਜ਼ਬਰਦਸਤ ਆ ਜੀ ਤੇ ਕੋਈ ਬਾਹਲਾ ਲੰਬਾ ਇਹਦੀ ਸੇਵਾ ਕਰਨ ਦੀ ਲੋੜ ਨਹੀਂ, ਸਿਰਫ ਗਿਆਰਾਂ ਦਿਨਾਂ 'ਚ ਸਿੱਧ ਹੋ ਜਾਂਦਾ। ਸ਼ਾਵਰ ਮੰਤਰ ਆ ਇਹ ਇੱਕ ਤਰ੍ਹਾਂ ਦਾ। ਇਸ ਦੇ ਨਾਲ Gonspak peer ਜੀ ਹਾਜ਼ਰ ਵੀ ਹੋਣਗੇ, ਤੁਹਾਨੂੰ ਦਰਸ਼ਨ ਦੇਣਗੇ। ਜਿਨ੍ਹਾਂ ਦੇ ਕਿਸਮਤ ਦੇ ਵਿੱਚ ਦਰਸ਼ਨ ਹੋਏ, ਜਿਨ੍ਹਾਂ ਦੇ ਲੇਖਾਂ ਦੇ ਵਿੱਚ ਦਰਸ਼ਨ ਹੋਏ, ਨੀਤ ਤੇ ਜਿਸਮ ਜਿਸਮਾਨੀ ਤੇ ਨੀਅਤੀ ਬੰਦੇ ਦੀ ਸਾਫ਼ ਹੋਈ ਤਾਂ ਉਸ ਨੂੰ ਦਰਸ਼ਨ ਦੀਦਾਰੇ ਜ਼ਰੂਰ ਹੋਣਗੇ, ਨਹੀਂ ਤਾਂ ਕਿਰਪਾ ਤਾਂ ਪੱਕੀ ਹਰ ਕਿਸੇ ਇਨਸਾਨ ਤੇ ਹੁੰਦੀ ਹੀ ਹੁੰਦੀ ਹੈ ਜੋ ਵੀ ਇਹਨਾਂ ਦਾ ਨਾਮ ਤੇ ਆਉਂਦਾ ਆ। ਇਸ ਕਲਮੇ ਨੂੰ ਕਰਨੇ ਦੀ ਵਿਧੀ ਵਗੈਰਾ, ਕਲਮਾ, ਮੰਤਰ, ਪਾਠ ਸਾਰਾ ਕੁਝ ਤੁਹਾਨੂੰ ਦਵਾਂਗੇ। ਉਸ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਆ ਕਿ ਸਾਡੇ ਚੈਨਲ panjpeersarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਦੱਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਸੋ ਗੱਲ ਕਰਦੇ ਹਾਂ ਜੀ ਕਲਮੇ ਬਾਰੇ। ਗਿਆਰ੍ਹਵੀਂ ਵਾਲੀ ਸਰਕਾਰ ਜੀ ਦੇ ਅਸੀਂ ਕਲਮੇ ਪਹਿਲਾਂ ਵੀ ਬਹੁਤ ਪਾਏ ਹੋਏ ਨੇ, ਸਾਡੇ ਕੋਲ ਕਲਮੇ ਬਹੁਤ ਜ਼ਿਆਦਾ ਨੇ। ਸਾਡੇ ਕੋਲ ਜ਼ਿਆਦਾਤਰ ਨੂਰੀ ਇਲਮ ਕਲਾਮਾਂ ਹੀ ਨੇ, ਤਾਂ ਅਸੀਂ ਕਾਲੇ ਇਲਮ ਦੇ ਵੱਲ ਕਦੇ ਗਏ ਨਹੀਂ ਹੈਗੇ ਆ, ਜਾਣੀ ਕਿ ਬਹੁਤ ਘੱਟ ਨੇ, ਨਾ ਅਸੀਂ ਉਹਨਾਂ ਨੂੰ ਬਾਹਲਾ ਵਰਤੀਦਾ ਆ। ਤੇ ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਅਸੀਂ ਲੋਕ ਹਾਂ, ਸੋ ਅਸੀਂ ਉਹੀ ਚਾਹੁੰਦੇ ਹਾਂ ਕਿ ਤੁਹਾਨੂੰ ਵੀ ਅਸੀਂ ਪੀਰਾਂ ਦੇ ਲੜ ਹੀ ਲਾਈਏ। ਠੀਕ ਆ ਜੀ। ਖਵਾਜਾ ਸਾਹਿਬ ਦੇ ਅਸੀਂ ਬਹੁਤ ਸਾਰਾ ਕਲਮੇ ਪਾਏ ਹੋਏ ਨੇ, Gonspak peer ਦੇ ਬਹੁਤ ਸਾਰੇ ਕਲਮੇ ਪਾਏ ਹੋਏ ਨੇ। ਜਿਹੜਾ ਅਸੀਂ ਅੱਜ ਤੁਹਾਡੇ ਲਈ ਕਲਮਾ ਲੈ ਕੇ ਆਏ ਹਾਂ, ਇਹ ਵੀ ਇੱਕ ਬਹੁਤ ਵਧੀਆ ਨੂਰਾਨੀ ਕਲਮਾ ਹੈ। ਇਹਦੇ ਨਾਲ ਨੂਰ ਹੀ ਨੂਰ ਤੁਹਾਡੇ ਅੰਦਰ ਪੈਦਾ ਹੋਊਗਾ। ਇਸ ਕਲਮੇ ਨੂੰ ਸਿੱਧ ਕਰਨ ਦੇ ਲਈ ਤੁਸੀਂ ਕਿਸੇ ਵੀ ਜੇਠੇ ਵੀਰਵਾਰ ਤੋਂ ਸ਼ੁਰੂ ਕਰ ਸਕਦੇ ਹੋ। ਠੀਕ ਹੈ ਜੀ। ਜੇਠੇ ਵੀਰਵਾਰ ਨੂੰ ਤੁਸੀਂ ਜਾਂ ਤਾਂ Gonspak peer ਜੀ ਕਿਤੇ ਤੁਹਾਡੇ ਨੇੜੇ ਤੇੜੇ ਦਰਗਾਹ ਹੈਗੀ ਆ ਉੱਥੇ ਜਾਣਾ, ਨਹੀਂ ਤਾਂ ਚੱਲਦੇ ਪਾਣੀ ਦੇ ਕੰਢੇ ਜਾਣਾ ਆ। ਜਾਣਾ ਜ਼ਰੂਰ ਪੈਂਦਾ ਇੱਕ ਜਗ੍ਹਾ 'ਤੇ, ਤੁਹਾਨੂੰ ਜਾਣਾ ਹੀ ਪੈਣਾ ਆ। ਘਰੇ ਬਾਅਦ 'ਚ ਇਹ ਸੇਵਾ ਸ਼ੁਰੂ ਕਰ ਹੁੰਦੀ ਆ। ਤੁਸੀਂ ਉੱਥੇ ਲੈ ਕੇ ਕੀ ਜਾਣਾ ਆ, ਚੌਲਾਂ ਦੀ ਨਿਆਜ਼ ਬਣਾ ਕੇ ਲੈ ਕੇ ਜਾਣੀ ਆ, ਵਧੀਆ ਮੇਵੇ ਮੂਵੇ ਪਾ ਕੇ, ਸਵਾ ਕੁ ਕਿੱਲੋ ਨਿਆਜ਼ ਹੋਵੇ। ਬਾਕੀ ਗਰੀਬੀ ਦਾ ਵੀ ਤੁਸੀਂ ਜਿੱਦਾਂ ਹੀ ਮਰਜ਼ੀ ਜਿੰਨੀ ਕੁ ਮਰਜ਼ੀ ਲਿਜਾ ਸਕਦੇ ਆ। ਠੀਕ ਹੈ ਜੀ। ਉੱਦਾਂ ਜੇ ਆਪਣੇ ਕੋਲ ਚਲੋ ਸਰਦਾ ਆ ਤਾਂ ਸਵਾ ਕੁ ਕਿੱਲੋ ਨਿਆਜ਼ ਵਧੀਆ ਦੇਸੀ ਘੇ 'ਚ ਪੀਲੇ ਚੌਲਾਂ ਦੀ ਨਿਆਜ਼ ਬਣਾ ਕੇ ਲੈ ਜਾਓ। ਵਿੱਚ ਉਹਦੇ ਲੌਂਗ, ਇਲਾਇਚੀਆਂ ਵਗੈਰਾ, ਖੋਪਾ, ਦਾਖਾਂ, ਸੌਗੀ ਵਗੈਰਾ ਇੱਦਾਂ ਦੀਆਂ ਚੀਜ਼ਾਂ ਸਾਰਾ ਕੁਛ ਪਾ ਕੇ ਲੈ ਕੇ ਜਾਇਓ। ਨਾਲ ਪਤਾਸੇ ਵਿੱਚ ਜ਼ਰੂਰ ਲੈ ਕੇ ਜਾਣੇ ਆ, ਪੰਜ ਸੱਤ ਜਿੰਨੇ ਸਰਦੇ ਨੇ ਜਾਂ ਦਸਾਂ ਵੀਹਾਂ ਦੇ ਜਿੰਨੇ ਸਰਦੇ ਆ ਥੋਤੋਂ ਵਿੱਚ ਪਾ ਕੇ ਜ਼ਰੂਰ ਲੈ ਕੇ ਜਾਇਓ। ਠੀਕ ਆ ਜੀ। ਉਹ ਪਤਾਸੇ ਨਾਲ ਲੈ ਕੇ ਜਾਣੇ, ਨਾਲ ਵਧੀਆ ਜੀ ਇੱਕ ਅਗਰਬੱਤੀ ਤੇ ਵਧੀਆ ਜਿਹਾ ਇੱਕ ਇੱਤਰ ਸੈਂਟ ਲੈ ਕੇ ਜਾਣਾ।
ਜੇ ਤਾਂ ਤੁਸੀਂ ਦਰਿਆ ਦੇ ਕੰਢੇ ਚੱਲੇ ਹੋ, ਫਿਰ ਤੁਸੀਂ ਇੱਕ ਡੱਬਾ ਨਾਲ ਲੈ ਕੇ ਜਾਣਾ ਆ, ਜਿਵੇਂ ਖਾਲੀ ਜਿਹੜਾ ਹਲਵਾਈ ਦਾ ਡੱਬਾ ਮਿਲਦਾ ਹੁੰਦਾ ਮਠਿਆਈ ਵਾਲਾ, ਉਹ ਲੈ ਕੇ ਜਾਣਾ। ਉਹਨੂੰ ਮਾੜਾ ਜਿਹਾ ਕਵਰ ਪੰਨੀ ਦੇ ਨਾਲ ਸਜਾ ਕੇ ਉਹਦੇ ਵਿੱਚ ਰੱਖ ਕੇ ਤੁਸੀਂ ਇਹ ਨਿਆਜ਼ ਦੇਣੀ ਆ। ਨਿਆਜ਼ ਦੇਣ ਦਾ ਤਰੀਕਾ ਸਭ ਨੂੰ ਪਤਾ। ਅਗਰ ਤੁਸੀਂ ਕਿ ਦਰਗਾਹ 'ਤੇ ਜਾ ਰਹੇ ਹੋ ਫਿਰ ਤੁਹਾਨੂੰ ਡੱਬੇ ਦੀ ਲੋੜ ਨਹੀਂ, ਫਿਰ ਤੁਸੀਂ ਇੱਦਾਂ ਹੀ ਉੱਥੇ ਭੋਗ ਪ੍ਰਸ਼ਾਦ ਲਵਾ ਕੇ ਵੰਡ ਦਿਓ। ਅਤੇ ਜਦੋਂ ਤੁਸੀਂ ਦਰਿਆ 'ਤੇ ਵੀ ਲੈ ਕੇ ਜਾਣਾ, ਸਾਰੀ ਨਿਆਜ਼ ਨਹੀਂ ਉੱਥੇ ਪਾ ਕੇ ਆਉਣੀ, ਠੀਕ ਆ ਜੀ। ਉੱਥੇ ਉਨੀ ਕੁ ਨਿਆਜ਼ ਵਿੱਚੋਂ ਕੱਢ ਕੇ ਉਹਦਾ ਡੱਬੇ ਦੇ ਵਿੱਚ ਰੱਖ ਕੇ ਭੋਗ ਪ੍ਰਸ਼ਾਦ ਲਾ ਕੇ Gonspak peer ਮੂਹਰੇ ਦਰ ਦੁਆ ਫਰਿਆਦ ਕਰਨੀ ਆ ਵੀ ਅਸੀਂ ਜਿਹੜਾ ਇਹ ਤੁਹਾਡਾ ਨਾਮ ਧਿਆਉਣ ਲੱਗੇ ਹਾਂ, ਤੁਹਾਡਾ ਕਲਮਾ ਕਲਾਮ ਕਰਨ ਲੱਗੇ ਹਾਂ, ਇਹਦੇ ਵਿੱਚ ਬਰਕਤ ਪਾਇਓ, ਠੀਕ ਆ ਜੀ। ਦਰਗਾਹ 'ਤੇ ਜਾ ਕੇ ਵੀ ਇਹੀ ਕੰਮ ਕਰਨਾ ਤੁਸੀਂ। ਅਤੇ ਜਦੋਂ ਤੁਸੀਂ ਇਹ ਕੰਮ ਕਰਨਾ, ਉੱਥੇ ਦੋ ਤਿੰਨ ਚੀਜ਼ਾਂ ਜ਼ਰੂਰ ਕਹਿਣੀਆਂ, ਜਿਹੜੀਆਂ ਚੀਜ਼ਾਂ ਮੰਗਣੀਆਂ ਤੁਸੀਂ ਬਰਕਤ ਦੇ ਵਿੱਚ। ਗਿਆਨ, ਧਿਆਨ, ਲੋ ਲੈਟ, ਇਹ ਤੁਸੀਂ ਜ਼ਰੂਰ ਮੰਗਣਾ ਆ, ਠੀਕ ਹੈ। ਦਰਸ਼ਨ ਦੀਦਾਰੇ, ਇਹ ਚੀਜ਼ਾਂ ਤੁਸੀਂ ਜ਼ਰੂਰੀ ਮੰਗਣੀਆਂ ਹੈ, ਤਾਂ ਹੀ ਤੁਹਾਡਾ ਕਲਮਾ ਕਰਨ ਦਾ, ਕੋਈ ਵੀ ਮੰਤਰ ਪਾਠ ਕਰਨ ਦਾ, ਹਰੇਕ ਕਲਮੇ ਦੇ ਵਿੱਚ ਇਹ ਲਾਈਨਾਂ ਪਹਿਲਾਂ ਜ਼ਰੂਰ ਬੋਲਿਆ ਕਰੋ, ਤਾਂ ਕਿ ਇਹਦੇ ਨਾਲ ਤੁਹਾਨੂੰ ਉਹਨਾਂ ਦਾ ਕਾਰਜ ਲੱਗ ਸਕੇ ਅਤੇ ਜੋ ਤੁਸੀਂ ਮਨਸ਼ਾ ਲੈ ਕੇ ਬੈਠੇ ਹੋ ਉਹ ਤੁਹਾਡੀ ਪੂਰੀ ਹੋਵੇ। ਹੁਣ ਜਿਹੜਾ ਗਿਆਨ, ਧਿਆਨ, ਲੋ ਲੈਟ, ਦਰਸ਼ਨ ਦੀਦਾਰੇ, ਇਹਨਾਂ ਦੇ ਵਿੱਚ ਤੁਹਾਨੂੰ ਗਿਆਨ ਦਾ ਵੀ ਪਤਾ ਆ, ਠੀਕ ਆ ਜੀ, ਧਿਆਨ ਦਾ ਵੀ ਪਤਾ ਆ। ਲੋ ਲੈਟ, ਲੋ ਲੈਟ ਨੂੰ ਆਪਾਂ ਨਜ਼ਰ ਕਹਿ ਦਿੰਦੇ ਹਾਂ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਗੈਬੀ ਸ਼ਕਤੀ ਦੇ ਨਾਲ ਕਿਤੇ ਵੀ ਦੂਰ ਦੁਰਾਡੇ ਬੈਠੇ ਇੱਥੋਂ ਦੇਖਣਾ ਅੱਖਾਂ ਬੰਦ ਕਰਕੇ, ਉਹਨੂੰ ਕਹਿ ਦਿੰਦੇ ਲੋ ਲੈਟ ਬਖਸ਼ਿਓ, ਠੀਕ ਆ ਜੀ। ਉਹ 'ਚ ਉਹ ਜ਼ਰੂਰੀ ਹੁੰਦੀ ਆ ਚੀਜ਼। ਚਲੋ ਕਈਆਂ ਜ਼ਿਆਦਾਤਰ ਲੋਕਾਂ ਨੂੰ ਉਹ ਚੀਜ਼ ਨਹੀਂ ਪੱਲੇ ਪੈਂਦੀ, ਜ਼ਿਆਦਾਤਰ ਕਿਸੇ ਨੂੰ ਕੰਨ ਕੰਨਾਂ ਰਾਹੀਂ ਸੁਣਨੇ ਦੀ ਪੱਲੇ ਪੈਂਦੀ ਆ, ਕਿਸੇ ਨੂੰ ਅਹਿਸਾਸ ਹੁੰਦਾ, ਕਿਸੇ ਨੂੰ ਸੁਪਨੇ ਰਾਹੀਂ ਮਿਲਦੀ ਆ, ਕੋਈ ਜਾਂ ਤਾਂ ਉਹਦੇ ਨਾਲ ਆ ਕੇ ਚੀਜ਼ ਖੜ੍ਹਦੀ ਆ, ਉਹ ਟਿਕਾਣੇ ਲੈ ਕੇ ਜਾਂਦੀ ਆ, ਠੀਕ ਆ ਜੀ, ਜਾਂ ਫਿਰ ਕਿਸੇ ਦੀ ਨਜ਼ਰ ਖੁੱਲ੍ਹ ਜਾਂਦੀ ਆ। ਇਹ ਅਲੱਗ ਅਲੱਗ ਇਹਦੇ ਵਿੱਚ ਸਿਸਟਮ ਹੁੰਦੇ ਆ, ਭਾਵੇਂ ਉਹ ਇੱਕੋ ਪੀਰ ਨੂੰ ਮੰਨਦੇ ਹੋਣ, ਠੀਕ ਆ ਜੀ। ਸੋ ਇਹ ਚੀਜ਼ਾਂ ਤੁਸੀਂ ਜ਼ਰੂਰ ਉੱਥੇ ਕਹਿਣੀਆਂ ਕਹਿਣੀਆਂ ਆ। ਅਤੇ ਉਸ ਤੋਂ ਬਾਅਦ ਤੁਸੀਂ ਆਪਦੇ ਘਰੇ ਆ ਕੇ ਪੱਛਮ ਵੱਲ ਨੂੰ ਮੂੰਹ ਕਰਕੇ ਰੋਜ਼ ਬਹਿਣਾ ਆ। ਕੋਈ ਆਪਣਾ ਸਾਫ਼ ਸੁਥਰਾ ਤੁਸੀਂ ਕਮਰਾ ਲੈ ਸਕਦੇ ਹੋ, ਨਹੀਂ ਤਾਂ ਆਪਣੇ ਕੋਠੇ ਛੱਤ 'ਤੇ ਕਿਤੇ ਵੀ ਕਰ ਸਕਦੇ ਹੋ। ਵੈਸੇ ਤਾਂ ਤੁਸੀਂ ਸਾਫ਼ ਸੁਥਰਾ ਆਪਣਾ ਕਮਰਾ ਜਿੱਥੇ ਤੁਹਾਡੀ ਗੱਦੀ ਲੱਗੀ ਹੁੰਦੀ ਆ, ਉੱਥੇ ਤੁਸੀਂ ਪੱਛਮ ਵੱਲ ਨੂੰ ਮੂੰਹ ਕਰਕੇ ਬਹਿਣਾ, ਠੀਕ ਹੈ ਜੀ। ਵਧੀਆ ਸਾਫ਼ ਸੁਥਰੇ ਰੋਜ਼ ਰਹਿਣਾ, ਤਨ ਮਨ ਐਨ ਸਾਫ਼ ਹੋਵੇ, ਪਾਕ ਸਾਫ਼ ਰਹਿਣਾ ਆ। ਕੋਈ ਗਾਲੀ ਗਲੋਚ ਨਹੀਂ ਕਰਨੀ, ਕੋਈ ਕਿਸੇ ਨੂੰ ਉੱਚੀ ਆਵਾਜ਼ 'ਚ ਨਹੀਂ ਬੋਲਣਾ ਹੈਗਾ, ਕੋਈ ਗਲਤ ਚੀਜ਼ਾਂ ਦਾ ਸੇਵਨ ਨਹੀਂ ਕਰਨਾ, ਕੋਈ ਮੀਟ, ਆਂਡਾ, ਸ਼ਰਾਬ, ਸਿਗਰਟ, ਬੀੜੀ ਵਗੈਰਾ ਹੈ ਨਾ, ਨਸ਼ਾ ਪੱਤਾ ਜੋ ਵੀ ਆ, ਇਹੋ ਜਿਹੀਆਂ ਚੀਜ਼ਾਂ ਤੋਂ ਬਿਲਕੁਲ ਪਰਹੇਜ਼ ਰੱਖਣਾ ਆ। ਪਾਕ ਸਾਫ਼ ਰਹਿਣਾ, ਜੱਤ ਸੱਤ ਰਹਿਣਾ ਆ। ਮਨ ਦੇ ਵਿੱਚ ਗੰਦੇ ਖਿਆਲ ਨਹੀਂ ਲਿਆਉਣੇ, ਕੋਈ ਗਾਲ ਗਲੂਚ ਨਹੀਂ ਕੱਢਣੀ ਕਿਸੇ ਨੂੰ। ਅਤੇ ਤੁਸੀਂ ਘਰੇ ਆਪਦੇ ਉਸ ਜਗ੍ਹਾ ਦੇ ਉੱਤੇ Gonspak peer ਗਿਆਰ੍ਹਵੀਂ ਵਾਲੀ ਸਰਕਾਰ ਜੀ ਦਾ ਇੱਕ ਸਰੂਪ ਜ਼ਰੂਰ ਲਾਉਣਾ ਆ। ਸਰੂਪ ਲਾ ਕੇ ਉੱਥੇ ਤੁਸੀਂ ਗਿਆਰਾਂ ਦਿਨ ਦੀ ਸੇਵਾ ਕਰਨੀ ਆ, ਇਕਤਾਲੀ ਦਿਨ ਦੀ ਕਰਨੀ ਆ, ਇੱਕੀ ਦਿਨ ਦੀ ਕਰਨੀ ਆ, ਤੁਹਾਡੀ ਮਰਜ਼ੀ ਆ। ਵੈਸੇ ਤਾਂ ਗਿਆਰਾਂ ਕੁ ਦਿਨ ਦੀ ਸੇਵਾ ਬਹੁਤ ਆ ਇਹਦੀ, ਠੀਕ ਹੈ, ਕਿਉਂਕਿ ਸਿੱਧ ਸ਼ਾਬਰ ਮੰਤਰ ਇਹ ਆਪਣੇ ਆਪ 'ਚ ਹੀ ਚੱਲਦੇ ਹੁੰਦੇ ਆ।
ਤੇ ਤੁਸੀਂ ਅਗਰ ਗਿਆਰਾਂ ਦਿਨ ਦੀ ਸੇਵਾ ਕਰਦੇ ਹੋ ਤਾਂ ਸੇਵਾ ਦੇ ਵਿੱਚ ਅਗਰ ਤੁਹਾਡੇ ਗਿਆਰ੍ਹਵੀਂ ਆ ਜਾਂਦੀ ਹੈ, ਕਿਉਂਕਿ ਤੁਸੀਂ ਜੇਠੇ ਨੂੰ ਰੱਖਣਾ ਆ, ਠੀਕ ਆ, ਜੇਠੇ ਵੀਰਵਾਰ ਨੂੰ, ਜੇਠਾ ਵੀਰਵਾਰ ਆਉਂਦਾ ਆ, ਉਸ ਤੋਂ ਬਾਅਦ ਸੰਗਰਾਂਦ ਤੋਂ ਬਾਅਦ ਚਾਨਣ ਦੇ ਹਿਸਾਬ ਨਾਲ ਦੇਖ ਲਓ, ਅਗਰ ਤੁਹਾਡੇ ਵਿੱਚ ਗਿਆਰ੍ਹਵੀਂ ਆਉਂਦੀ ਆ ਤੁਸੀਂ ਗਿਆਰ੍ਹਵੀਂ ਜ਼ਰੂਰ ਕਰਨੀ ਆ। ਹਰੇਕ ਗਿਆਰ੍ਹਵੀਂ ਹੀ ਕਰਨੀ ਕਰਨੀ ਆ। ਵੀਰਵਾਰ ਨੂੰ ਹੋ ਸਕਿਆ ਇੱਕ ਵੀਰਵਾਰ ਆਵੇ ਵਿੱਚ ਦੋ ਵੀਰਵਾਰ ਆਉਣ, ਤੁਸੀਂ ਵਰਤ ਜ਼ਰੂਰ ਰੱਖਣਾ ਪੀਰਾਂ ਦੇ ਨਾਂ ਦਾ, ਠੀਕ ਆ ਜੀ। ਤੇ ਉੱਥੇ ਸਰੂਪ ਲਾਉਣਾ ਆ, ਚਿਰਾਗ ਲਾਉਣਾ ਆ ਗੌਸ ਪਾਕ ਸਰਕਾਰ ਜੀ ਦੇ ਨਾਂ ਦਾ, ਤੇ ਕੱਚੇ ਚੌਲਾਂ ਦੀ ਨਿਆਜ਼ ਜ਼ਰੂਰ ਤੁਸੀਂ ਕੋਲ ਰੱਖਣੀ ਰੱਖਣੀ ਆ, ਨਾਲ ਪਤਾਸੇ ਰੱਖਣੇ ਆ। ਅਗਰ ਕਿਸੇ 'ਚ ਕਪੈਸਿਟੀ ਹੈ, ਕੋਈ ਮਿਹਨਤ ਕਰ ਸਕਦਾ ਤਾਂ ਚੌਲਾਂ ਦੀ ਨਿਆਜ਼ ਰੋਜ਼ ਬਣਾ ਕੇ ਰੱਖ ਲਓ, ਅਗਰ ਨਹੀਂ ਰੱਖ ਸਕਦੇ ਤਾਂ ਕੱਚੇ ਰੱਖ ਸਕਦੇ ਹੋ। ਬਾਕੀ ਤੁਸੀਂ ਆਪਦੇ ਗੁਰੂ ਪੀਰ ਮੁਰਸ਼ਿਦ ਦੇ ਤੋਂ ਇਜਾਜ਼ਤ ਲੈ ਕੇ ਜਿੱਦਾਂ ਤੁਹਾਨੂੰ ਤਰੀਕਾ ਢੰਗ ਦੱਸਦੇ ਆ ਰੱਖਣ ਨੂੰ, ਉੱਦਾਂ ਕਰ ਸਕਦੇ ਹੋ, ਠੀਕ ਆ ਜੀ। ਬਾਕੀ ਮਿਹਨਤ ਨੂੰ ਫਲ ਲੱਗਦੇ ਆ, ਲੱਗ ਹਰੇਕ ਥਾਂ 'ਤੇ ਜਾਂਦਾ ਆ, ਪਰ ਇਹ ਚੱਕਰ ਆ ਥੋੜ੍ਹਾ ਜਿਹਾ ਨਿਹਚਾ ਭਾਵਨਾ ਡਿਪੈਂਡ ਕਰਦੀ ਆ। ਸੋ ਜਿੱਦਾਂ ਤੁਹਾਡਾ ਦਿਲ ਕਰਦਾ ਉੱਦਾਂ ਕਰ ਲਿਓ। ਵਧੀਆ ਧੂਪ ਬੱਤੀ ਸਮੈਲ ਵਾਲੀ ਅਗਰਬੱਤੀ ਵਗੈਰਾ ਸੈਂਟ ਸੁੰਟ ਲਾ ਕੇ ਛਿੜਕ ਕੇ ਉੱਤੇ ਰੱਖਣਾ ਆ। ਸੋ ਇੰਨੇ ਕੁ ਇਹ ਕੰਮ ਕਰਨੇ ਆ, ਠੀਕ ਆ ਜੀ। ਲਸਣ ਪਿਆਜ਼ ਦੀ ਵੀ ਵਰਤੋਂ ਨਾ ਹੀ ਕਰੋ, ਤੇਜ਼ ਮਸਾਲਿਆਂ ਦੀ ਤਾਂ ਚੰਗੀ ਗੱਲ ਆ, ਕਿਉਂਕਿ ਇਹਦੇ ਨਾਲ ਪੇਟ 'ਚ ਗੈਸ ਬਣਦੀ ਆ, ਫਿਰ ਧਿਆਨ ਭਟਕਦਾ ਆ, ਠੀਕ ਆ ਜੀ। ਰੋਜ਼ ਦੀ ਇੱਕ ਤਸਬੀਹ ਤੁਸੀਂ ਕੱਢਣੀ ਹੀ ਕੱਢਣੀ ਆ, ਵੱਧ ਕੱਢ ਲਵੋ ਚੰਗੀ ਗੱਲ ਆ, ਦੋ ਚਾਰ ਪੰਜ, ਪਰ ਜਿੰਨੀ ਪਹਿਲੇ ਦਿਨ ਕੱਢ ਲਈ ਉਨੀਆਂ ਹੀ ਅਗਲੇ ਦਿਨ ਕੱਢਣੀਆਂ ਆ। ਥੱਲੇ ਨੂੰ ਨਹੀਂ ਆਉਣਾ, ਉੱਪਰ ਨੂੰ ਜਿੱਦਾਂ ਮਰਜ਼ੀ ਚੱਲ ਜਾਓ। ਸੋ ਹੁਣ ਤੁਸੀਂ ਕਲਮਾ ਨੋਟ ਕਰ ਲਓ ਗੌਸ ਪਾਕ ਸਰਕਾਰ ਜੀ ਦਾ। ਕਲਮਾ ਹੈਗਾ ਜੀ ਬਿਸਮਿੱਲਾ ਰਹਿਮਾਨ ਰਹੀਮ, ਚੌਂਹਠ ਕੁਰਸੀ ਅਸ਼ਟ ਪੁਰਾਣ, ਹਾਜ਼ਰ ਹੋ Gonsle ajam, ਤੇਰੇ ਨਾਲ ਵਲੀਆਂ ਦੀ ਸ਼ਾਨ, ਮੇਰੀ ਤਾਕਤ ਬਣ ਮੇਰੇ ਨਾਲ ਚੱਲ, ਮੇਰੀ ਅਰਜ਼ ਕਰ ਮਨਜ਼ੂਰ, ਨਾ ਕਰੇ ਤਾਂ ਮੱਕੇ ਮਦੀਨੇ ਦੀ ਆਣ, ਹੁਕਮ ਅੱਲਾ ਦਾ। ਬਸ ਇੰਨਾ ਕੁ ਇਹ ਕਲਮਾ ਆ, ਧਿਆਨ ਨਾਲ ਫੇਰ ਸੁਣ ਲਓ। ਬਿਸਮਿੱਲਾ ਰਹਿਮਾਨ ਰਹੀਮ, ਚੌਂਹਠ ਕੁਰਸੀ ਅਸ਼ਟ ਪੁਰਾਣ, ਹਾਜ਼ਰ ਹੋ Gonsle ajam, ਤੇਰੇ ਨਾਲ ਵਲੀਆਂ ਦੀ ਸ਼ਾਨ, ਮੇਰੀ ਤਾਕਤ ਬਣ ਮੇਰੇ ਨਾਲ ਚੱਲ, ਮੇਰੀ ਅਰਜ਼ ਕਰ ਮਨਜ਼ੂਰ, ਨਾ ਕਰੇ ਤਾਂ ਮੱਕੇ ਮਦੀਨੇ ਦੀ ਆਣ, ਹੁਕਮ ਅੱਲਾ ਦਾ। ਬਸ ਇੰਨਾ ਕੁ ਇਹ ਕਲਮਾ ਜੀ ਗੌਸ ਪਾਕ ਸਰਕਾਰ ਜੀ ਦਾ। ਇਹਨੂੰ ਤੁਸੀਂ ਪਹਿਲਾਂ ਕੰਠ ਕਰ ਲੈਣਾ, ਮੂੰਹ ਜ਼ੁਬਾਨੀ ਯਾਦ ਕਰ ਲੈਣਾ, ਫਿਰ ਉਹ ਤੋਂ ਬਾਅਦ ਤੁਸੀਂ ਇਹਦੀ ਸੇਵਾ ਕਰਨੀ ਆ, ਠੀਕ ਆ ਜੀ। ਤੁਹਾਨੂੰ ਸਾਡੇ ਦਿੱਤੇ ਹੋਏ ਕਲਮੇ ਕਲਾਮ ਜਾਣਕਾਰੀ ਕਿੱਦਾਂ ਦੀ ਲੱਗਦੀ ਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਜਦੋਂ ਅਸੀਂ ਲਾਈਵ ਆਉਂਦੇ ਹਾਂ, ਲਾਈਵ ਦੇ ਨਾਲ ਜੁੜਿਆ ਕਰੋ, ਉੱਤੇ ਆ ਕੇ ਸਾਡੇ ਨਾਲ ਤੁਸੀਂ ਆਪਣੀ ਹਰੇਕ ਤਰ੍ਹਾਂ ਦੀ ਗੱਲਬਾਤ ਸ਼ੇਅਰ ਕਰ ਸਕਦੇ ਹੋ। ਦਿਓ ਇਜਾਜ਼ਤ ਜੀ, ਜੈ ਪੀਰਾਂ ਦੀ, ਜੈ ਸਰਕਾਰਾਂ ਦੀ।